ਕਿਸਾਨਾਂ ਨੂੰ ਜੋ ਕਿ ਲਗਾਤਾਰ ਆਪਦਾ ਸੰਘਰਸ਼ ਕਰ ਰਹੇ ਸੀਗੇ, ਕੁੱਟਿਆ, ਲੁੱਟਿਆ, ਉਹਨਾਂ ਦੀਆਂ ਟਰਾਲੀਆਂ ਖੋਈਆਂ, ਟਰੈਕਟਰ ਖੋਏ, ਖਜ਼ਾਨੇ ਦੇ ਪੀਪੇ ਨੂੰ ਜਿਹੜਾ ਉਹਨਾਂ ਡੰਡੇ ਨਾਲ ਖੜਕਾਉਂਦਾ ਰਹਿੰਦਾ ਵੀ ਖਜ਼ਾਨਾ ਖਾਲੀ ਹੈ। ਉਹ ਜਿਹੜੀਆਂ ਸਰਕਾਰਾਂ ਹੁੰਦੀਆਂ, ਇਹ ਕਦੇ ਵੀ ਮਿਹਨਤ ਕਸ਼ਾਂ ਦੇ ਹੱਕ ਦੇ ਵਿੱਚ ਨਹੀਂ ਖੜਦੀਆਂ। ਬਾਬੇ ਨਾਨਕ ਤੋਂ ਲੈ ਕੇ ਹੈ, ਬਾਬੇ ਨਾਨਕ ਨੂੰ ਰਾਜੇ ਸ਼ੀਂਹ ਮੁਕੱਦਮ ਕੁੱਤੇ ਨਾ ਕਹਿਣਾ ਪੈਂਦਾ ਜੇ ਸਰਕਾਰਾਂ ਜਿਹੜੀਆਂ ਹੈਗੀਆਂ ਲੋਕਾਂ ਦੇ ਹੱਕ 'ਚ ਖੜਦੀਆਂ।
ਤੁਸੀਂ ਜੁੜ ਚੁੱਕੇ ਹੋ Aad Sach Tv ਦੇ ਨਾਲ, ਮੈਂ ਤੁਹਾਡਾ ਆਪਣਾ ਰਾਜਵਿੰਦਰ ਸਿੰਘ। ਅੱਜ ਕਿਸਾਨੀ ਅੰਦੋਲਨ ਦੀ ਗੱਲ ਚੱਲਦੀ ਆ ਜਿੱਥੇ, ਉੱਥੇ ਅੱਜ ਪੂਰੇ ਪੰਜਾਬ ਦੇ ਵਿੱਚ ਡੀਸੀ ਦਫ਼ਤਰਾਂ ਦੇ ਮੂਹਰੇ ਕਿਸਾਨਾਂ ਨੇ ਧਰਨਾ ਪ੍ਰਦਰਸ਼ਨ ਕੀਤਾ ਏ, ਪੂਰੀ ਇਕਜੁੱਟਤਾ ਦਿਖਾਈ ਆ। ਆਪਣੇ ਨਾਲ ਜੁੜ ਚੁੱਕੇ ਆ ਕਿਸਾਨ ਆਗੂ ਬਲਵਿੰਦਰ ਥਾਂਦੇਵਾਲਾ, ਗੱਲਬਾਤ ਕਰਦੇ ਆ ਉਹ ਇਹਨਾਂ ਦੇ ਨਾਲ। ਪ੍ਰਧਾਨ ਜੀ, ਪੂਰਾ ਮਸਲਾ ਹੈ ਕਿ ਇਸ ਬਾਰੇ ਥੋੜਾ ਜਿਹਾ ਦੱਸਿਓ।
ਪਹਿਲਾਂ ਤਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਜਥੇਬੰਦੀਆਂ ਕੋਲੇ ਵੱਖੋ ਵੱਖਰੇ ਥਾਵਾਂ ਤੇ ਜਾ ਕੇ ਅੱਜ ਦੀ ਜਿਹੜੀ ਇਹ ਬਾਈਟ ਕਰ ਰਹੇ ਆ ਤਾਂ ਕਿ ਸਾਡਾ ਜਿਹੜਾ ਦਿੱਤਾ ਹੋਇਆ ਧਰਨਾ ਹੈ ਉਹਨੂੰ ਤੁਸੀਂ ਪੰਜਾਬ ਦੇ ਅੰਦਰ ਨਹੀਂ ਦੁਨੀਆ ਦੇ ਅੰਦਰ ਜਿਹੜਾ ਹੈਗਾ ਉਹ ਦਿਖਾ ਸਕੋ। ਅੱਜ ਜੋ ਤੁਸੀਂ ਸਵਾਲ ਕੀਤਾ ਹੈ ਕਿ ਸੰਯੁਕਤ ਕਿਸਾਨ ਮੋਰਚੇ ਨੇ ਜੋ ਅੱਜ ਧਰਨਾ ਦਿੱਤਾ ਹੈ ਉਹ ਕਾਹਦੇ ਵਾਸਤੇ ਦਿੱਤਾ ਹੈ? ਦੇਖੋ, ਸਾਡੇ ਕਿਸਾਨ ਆਗੂ ਜਾਂ ਕਿਸਾਨ ਵੀਰ ਜਿੰਨੇ ਵੀ ਸੀਗੇ ਉਹ ਆਪਣਾ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ ਆਪਣੀਆਂ ਜਾਇਜ਼ ਮੰਗਾਂ ਦੇ ਵਾਸਤੇ ਲਗਾਤਾਰ ਸਵਾ ਸਾਲ ਤੋਂ ਉੱਥੇ ਬੈਠੇ ਐ। ਸਰਕਾਰ ਨੇ ਆਪਦੀ ਚਲਾਕੀ ਦੇ ਨਾਲ ਉਸ ਧਰਨੇ ਨੂੰ ਖੇਰੂ ਖੇਰੂ ਕਰਨ ਦੇ ਵਾਸਤੇ ਉਹਨਾਂ ਨੂੰ ਮੀਟਿੰਗ ਦੇ ਉੱਤੇ ਚੰਡੀਗੜ੍ਹ ਸੱਦਿਆ। ਮੇਨ ਮੇਨ ਜਿਹੜੇ ਲੀਡਰ ਸੀ ਉਹਨਾਂ ਦੇ, ਸਰਦਾਰ ਡੱਲੇਵਾਲ ਜੀ ਜਾਂ ਹੋਰ ਜਿਹੜੇ ਵੱਡੇ ਲੀਡਰ ਸੀ, ਉਹਨਾਂ ਨੂੰ ਚੰਡੀਗੜ੍ਹ ਦੇ ਵਿੱਚ ਉਹਨਾਂ ਨੇ ਗ੍ਰਿਫਤਾਰ ਕਰ ਲਿਆ। ਜਦੋਂ ਚੰਡੀਗੜ੍ਹ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ, ਇੱਥੇ ਹੀ ਉਹ ਬੱਸ ਨਹੀਂ ਹੋਏ, ਉਹਨਾਂ ਨੇ ਜਾ ਕੇ ਖਨੌਰੀ ਤੇ ਸ਼ੰਭੂ ਦੇ ਵਿੱਚ ਸਾਡੇ ਉਹਨਾਂ ਉਹਨਾਂ ਦੇ ਜਿਹੜੇ ਸਮਾਨ, ਇੱਥੋਂ ਤੱਕ ਖਾਣ ਵਾਲਾ ਸਮਾਨ ਵੀ ਕੋਈ ਨਹੀਂ ਛੱਡਿਆ। ਜਿਹੜੇ ਥੋੜਾ ਬਹੁਤਾ ਉਹਨਾਂ ਦੇ ਨਾਲ ਅੜਦੇ ਸੀ, ਉਹਨਾਂ ਦੇ ਨਾਲ ਇੰਨੀ ਧੱਕੇਸ਼ਾਹੀ ਹੋਈ ਕਿ ਉਹਨਾਂ ਦੀਆਂ ਬਾਹਾਂ ਤੱਕ ਭੰਨੀਆਂ ਗਈਆਂ, ਲੱਤਾਂ ਤੱਕ ਭੰਨੀਆਂ ਗਈਆਂ, ਛੋਟੇ ਛੋਟੇ ਬੱਚਿਆਂ ਨੂੰ ਵੀ ਬਖਸ਼ਿਆ ਨਹੀਂ ਗਿਆ। ਉਹ ਬੀਬੀਆਂ ਜਿਹੜੀਆਂ ਗਰਭਵਤੀ ਸੀ ਉਹਨਾਂ ਨੂੰ ਵੀ ਉੱਥੇ ਬਖਸ਼ਿਆ ਨਹੀਂ ਗਿਆ। ਇਹਨਾਂ ਨੇ ਜਿਹੜੀ ਆਪਦੀ ਅੰਨੀ ਲੁੱਟ ਖਸੁੱਟ ਉੱਥੇ ਕੀਤੀ, ਉਹਦੇ ਰੋਸ ਦੇ ਵਿੱਚ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਸਾਰੇ ਪੰਜਾਬ ਦੇ ਅੰਦਰ ਜ਼ਿਲ੍ਹਾ ਹੈੱਡਕੁਆਟਰਾਂ ਤੇ ਜਿਹੜਾ ਧਰਨਾ ਦਿੱਤਾ ਗਿਆ। ਇਹ ਧਰਨੇ ਓਨਾ ਚਿਰ ਜਾਰੀ ਰਹਿਣਗੇ ਜਿੰਨਾ ਚਿਰ ਇਹ ਗੰਦੀ ਸਰਕਾਰ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ ਤੇ ਹੋਰ ਜਿੰਨੇ ਵੀ ਕਿਰਤੀ ਵਰਗ ਹੈ ਉਹਨਾਂ ਨੂੰ ਲੁੱਟ ਖਸੁੱਟ ਕਰਨੋਂ ਨਹੀਂ ਹਟੂਗੀ। ਸਾਡੇ ਇਹ ਧਰਨੇ ਜਾਰੀ ਰਹਿਣਗੇ। ਜੇ ਸਾਡੇ ਕਿਸਾਨ ਵੀਰ ਜਿਹੜੇ ਹੈ ਉਹਨਾਂ ਨੂੰ ਇਹਨਾਂ ਨੇ ਰਿਹਾ ਨਾ ਕੀਤਾ, ਉਹਨਾਂ ਦਾ ਜਿਹੜਾ ਸਮਾਨ ਸੀਗਾ, ਟਰਾਲੀਆਂ ਹੋਈਆਂ, ਖਾਣ ਵਾਲਾ ਸਮਾਨ ਸੀ, ਕੋਈ ਏਸੀ ਵਗੈਰਾ ਸੀ, ਉਹ ਵਾਪਸ ਨਹੀਂ ਕੀਤੇ, ਓਨਾ ਚਿਰ ਇਹ ਧਰਨੇ ਜਾਰੀ ਰਹਿਣਗੇ। ਔਰ ਜੇ ਕੋਈ ਤਿੱਖੇ ਸੰਘਰਸ਼ ਵੀ ਸਾਨੂੰ ਕਰਨੇ ਪਏ, ਅਸੀਂ ਪਿੱਛੇ ਨਹੀਂ ਹਟਾਂਗੇ।
ਜਿੱਥੇ ਕਿਤੇ ਅੱਜ ਕਿਸਾਨਾਂ ਦੀ ਇਕਜੁੱਟਤਾ ਹੋਈ ਆ, ਸਾਰੀਆਂ ਜਥੇਬੰਦੀਆਂ ਇਕਜੁੱਟ ਹੋ ਕੇ ਧਰਨਾ ਲਾਇਆ, ਇਹਦਾ ਭਵਿੱਖ ਕੀ ਹੋਊਗਾ?
ਦੇਖੋ, ਸਾਡੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਪਹਿਲਾਂ ਵੀ ਕੋਸ਼ਿਸ਼ ਰਹੀ ਹੈ। ਪਹਿਲਾਂ ਜਦੋਂ ਦਿੱਲੀ ਦੇ ਵਿੱਚ ਲੰਬਾ ਸਮਾਂ ਧਰਨਾ ਲਾ ਕੇ ਜਦੋਂ ਕਿਸਾਨ ਵਾਪਸ ਆਏ ਸੀ, ਉਦੋਂ ਅਸੀਂ ਦੋ ਤਿੰਨ ਹਿੱਸਿਆਂ ਦੇ ਵਿੱਚ ਵੰਡੇ ਗਏ ਸੀ। ਰਾਜੇਵਾਲ ਸਾਹਿਬ ਵੱਖਰੇ ਹੋ ਗਏ ਸੀ, ਡੱਲੇਵਾਲ ਸਾਹਿਬ ਵੱਖਰੇ ਹੋ ਗਏ ਸੀ, ਪੰਧੇਰ ਸਾਹਿਬ ਪਹਿਲਾਂ ਹੀ ਵੱਖਰੇ ਬੈਠੇ ਸੀਗੇ ਤੇ ਬਾਕੀ ਸੰਯੁਕਤ ਕਿਸਾਨ ਮੋਰਚੇ ਦੀਆਂ ਪੈਂਤੀ ਜਥੇਬੰਦੀਆਂ ਸੀ ਜਿਹੜੀਆਂ, ਉਹ ਇਕੱਠੀਆਂ ਸੀ। ਸੰਯੁਕਤ ਕਿਸਾਨ ਮੋਰਚੇ ਨੇ ਇੱਕ ਤਹੱਈਆ ਕੀਤਾ ਕਿ ਸਾਰਿਆਂ ਨੂੰ ਇਕੱਠਾ ਕੀਤਾ ਜਾਵੇ। ਤਿੰਨ ਜਿਹੜੀਆਂ ਸੀਗੀਆਂ ਉਹ ਕਮੇਟੀਆਂ ਬਣਾਈਆਂ ਗਈਆਂ, ਇੱਕ ਡੱਲੇਵਾਲ ਸਾਹਿਬ ਕੋਲੇ ਭੇਜੀ ਗਈ, ਇੱਕ ਪੰਧੇਰ ਸਾਹਿਬ ਕੋਲੇ ਭੇਜੀ ਗਈ, ਰਾਜੇਵਾਲ ਸਾਹਿਬ ਕੋਲੇ ਭੇਜੀ ਗਈ। ਰਾਜੇਵਾਲ ਸਾਹਿਬ ਗਲ 'ਚ ਪੱਲੂ ਪਾ ਕੇ ਕਹਿੰਦੇ ਵੀ ਮੈਥੋਂ ਜਿਹੜੀ ਗਲਤੀ ਹੋ ਗਈ, ਮੈਂ ਇਲੈਕਸ਼ਨ ਲੜੇ, ਅੱਜ ਤੋਂ ਮੈਂ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਖੜਾ। ਪਰ ਉਹਨਾਂ ਦੋਨਾਂ ਵੀਰਾਂ ਨੇ, ਪਤਾ ਨਹੀਂ ਉਹਨਾਂ ਨੂੰ ਕੀ ਕਾਰਨ ਸੀਗਾ, ਉਹਨਾਂ ਨੇ ਇਸ ਗੱਲ ਤੋਂ ਜਵਾਬ ਦਿੱਤਾ ਕਿ ਅਸੀਂ ਤਾਂ ਵੱਖਰੇ ਚੱਲਣਾ। ਪਰ ਬੜੀ ਖੁਸ਼ੀ ਦੀ ਗੱਲ ਆ ਅੱਜ ਕਿ ਸੰਯੁਕਤ ਕਿਸਾਨ ਮੋਰਚੇ ਦੇ ਇਸ ਫੈਸਲੇ ਤੇ, ਜੋ ਅੱਜ ਅਸੀਂ ਫੈਸਲਾ ਲਿਆ ਸੀਗਾ, ਜ਼ਿਲ੍ਹੇ ਹੈੱਡਕੁਆਟਰਾਂ ਤੇ ਅਸੀਂ ਧਰਨਾ ਦੇ ਰਹੇ ਸੀਗੇ, ਉਹਦੇ ਵਿੱਚ ਸਿੱਧੂਪੁਰ ਦੇ ਜਿਹੜੇ ਕਿਸਾਨ ਸੀਗੇ ਉਹਨਾਂ ਨੇ ਵੀ ਆ ਕੇ ਸ਼ਮੂਲੀਅਤ ਕੀਤੀ ਹੈ। ਅਸੀਂ ਇਹਨੂੰ ਆਉਣ ਵਾਲੇ ਸਮੇਂ ਦਾ ਜਿਹੜਾ ਹੈਗਾ, ਆਉਣ ਵਾਲੇ ਭਵਿੱਖ ਦਾ ਇੱਕ ਵਧੀਆ ਜਿਹੜਾ ਹੈਗਾ ਉਹ ਗੱਲ ਮੰਨਦੇ ਆਂ, ਜਿਹਦੇ ਨਾਲ ਸਾਡਾ ਅਗਾਂਹ ਵਾਸਤੇ ਇਕੱਠ ਰਹੂਗਾ ਔਰ ਸਰਕਾਰਾਂ ਨੂੰ ਅਸੀਂ ਭਾਜੜਾਂ ਪਾ ਦੇਵਾਂਗੇ।
ਤੁਸੀਂ ਇਹ ਕਿਹਾ ਵੀ ਉਹ ਦੋ ਜਣੇ ਆ ਜਿਹੜੇ ਮੰਨੇ ਨਹੀਂ ਹੈਗੇ, ਵੀ ਉਹਨਾਂ ਨੇ ਮੰਨ ਲਓ ਮੰਨੇ ਨਹੀਂ ਹੈਗੇ ਤਾਂ ਕਰਕੇ ਉਹਨਾਂ ਦਾ ਨੁਕਸਾਨ ਵੱਧ ਹੋਇਆ, ਇਹ ਮੰਨਦੇ ਹੋ?
ਦੇਖੋ, ਕਈ ਵਾਰੀ ਇਸ ਤਰ੍ਹਾਂ ਹੁੰਦਾ ਵੀ ਬੰਦੇ ਨੂੰ ਆਪਦੇ ਆਪ 'ਚ ਥੋੜਾ ਜਿਹਾ ਮਾਣ ਹੁੰਦਾ ਵੀ ਅਸੀਂ ਜਿਹੜਾ ਹੈਗਾ ਬਹੁਤ ਕੁਝ ਕਰਾਂਗੇ, ਪਰ ਸਾਡੇ ਵੱਲੋਂ ਪਹਿਲਾਂ ਵੀ ਜਿਹੜੀ ਹੈਗੀ ਉਹ ਕੋਸ਼ਿਸ਼ ਰਹੀ ਸੀਗੀ, ਹੁਣ ਵੀ ਅਸੀਂ ਆਪਦੇ ਵੱਲੋਂ ਕੋਸ਼ਿਸ਼ ਕੀਤੀ ਸੀ। ਜਦੋਂ ਉੱਥੇ ਜਿਹੜਾ ਸੰਯੁਕਤ ਕਿਸਾਨ ਮੋਰਚਾ ਜਿਹੜਾ ਹੈਗਾ ਰਾਜ ਗੈਰ ਰਾਜਨੀਤਿਕ, ਉਹਦੇ ਤੇ ਧੱਕੇਸ਼ਾਹੀ ਹੋਈ, ਕਿਉਂਕਿ ਉਹ ਸਾਡੇ ਹੀ ਭਰਾ, ਕਦੇ ਕਦੇ ਕੋਈ ਮਤਭੇਦ ਹੋ ਜਾਂਦੇ ਹੈਗੇ ਆ, ਉਹ ਆਪਦੇ ਵੱਖਰੇ ਬੈਠੇ ਸੀ, ਆਪਦੀਆਂ ਮੰਗਾਂ ਮਨਾਉਣ ਵਾਸਤੇ ਬੈਠੇ। ਉਹ ਸਾਰੇ ਜੇ ਮੰਨ ਲਓ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਂਦੀਆਂ ਤੇ ਸਾਰੇ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਂਦੀਆਂ, ਪਰ ਜੇ ਉਹਨਾਂ ਤੇ ਧੱਕਾ ਹੁੰਦਾ ਤਾਂ ਅਸੀਂ ਵੀ ਜਿਹੜਾ ਹੈਗਾ ਇਹ ਉਹਨਾਂ ਦੇ ਨਾਲ ਖੜੇ ਆਂ, ਅੱਜ ਵੀ ਖੜੇ ਆਂ, ਕੱਲ ਨੂੰ ਵੀ ਖੜੇ ਆਂ। ਆਉਣ ਵਾਲੇ ਸਮੇਂ 'ਚ ਹੋ ਸਕਦਾ ਅਸੀਂ, ਮੈਨੂੰ ਲੱਗਦਾ ਵੀ ਇਕੱਠੇ ਹੋ ਕੇ ਇਹ ਚੱਲਿਆ ਜਾਊਗਾ।
ਬਿਲਕੁਲ। ਮਾਨ ਕਹਿੰਦਾ ਵੀ ਮੈਂ ਕਿਸਾਨਾਂ ਦਾ ਪੁੱਤ ਹਾਂ, ਹਨਾ, ਵੀ ਮੈਂ ਕਿਸਾਨਾਂ ਦੇ ਹਿੱਤ ਦੀ ਗੱਲ ਕਰੂੰਗਾ, ਕੀ ਉਹ ਕਿਸਾਨਾਂ ਦੇ ਹਿੱਤ ਦੀ ਗੱਲ ਕਰ ਰਿਹਾ?
ਦੇਖੋ, ਪਰ ਭਗਵੰਤ ਮਾਨ ਨੂੰ ਜਿਹੜਾ ਹੈ ਨਾ ਵਹਿਮ ਹੈ। ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਸੀਗੇ, ਬੇਅੰਤ ਸਿੰਘ ਵਰਗੇ ਸੀਗੇ ਇੱਕ ਪਾਸੇ ਮੁੱਖ ਮੰਤਰੀ, ਤੇ ਉਹਦੇ ਨਾਲ ਕੇਪੀ ਕੇਪੀ ਗਿੱਲ ਵਰਗੇ ਸੀਗੇ, ਜਿਨ੍ਹਾਂ ਨੇ ਪੰਜਾਬ ਦਾ ਬਹੁਤ ਘਾਣ ਕੀਤਾ, ਪਰ ਪੰਜਾਬ ਦੇ ਲੋਕ ਅੱਜ ਵੀ ਉਸੇ ਤਰ੍ਹਾਂ ਸੰਘਰਸ਼ ਕਰ ਰਹੇ ਆ। ਭਗਵੰਤ ਮਾਨ ਨੂੰ ਇਹ ਵਹਿਮ ਹੈ ਕਿ ਮੈਂ ਬੀਜੇਪੀ ਦਾ ਮੈਂ ਗਲਤ ਸ਼ਬਦ ਨਹੀਂ ਬੋਲੂੰਗਾ, ਚੌਂਚਾ ਬਣ ਕੇ ਜਿਹੜਾ ਇਹ ਕਿਸਾਨੀ ਨੂੰ, ਇਹਨਾਂ ਲੜਨ ਵਾਲੇ ਲੋਕਾਂ ਨੂੰ ਦਬਾ ਲੂੰਗਾ। ਆਉਣ ਵਾਲਾ ਸਮਾਂ ਜਿਹੜਾ ਉਹ ਇਹਨੂੰ ਦੱਸ ਦੂਗਾ ਕਿ ਭਗਵੰਤ ਤੇਰੇ ਇਹ ਵਹਿਮ ਸੀ। ਔਰ ਉਹਦੇ ਨਾਲ ਜਿਹੜਾ ਇੱਕ ਪੁਲਿਸ ਆਫੀਸਰ ਹੈ, ਜਿਹੜੀ ਦੀ ਹੁਣ ਤੱਕ ਲੋਕ ਰਿਸਪੈਕਟ ਵੀ ਕਰਦੇ ਰਹੇ ਮੇਰੇ ਹਿਸਾਬ ਨਾਲ, ਉਹ ਮਨਦੀਪ ਸਿੰਘ, ਉਹ ਵੀ ਬੋਲ ਰਿਹਾ ਕਿ ਹਾਲੇ ਅਸੀਂ ਰਿਟਾਇਰ ਨਹੀਂ ਹੋਏ। ਮਨਦੀਪ ਸਿੰਘ ਜੀ, ਰਿਟਾਇਰ ਹੋਣ ਦੀ ਗੱਲ ਤਾਂ ਛੱਡੋ, ਤੁਹਾਡੇ ਨਾਲ ਦੇ ਪਤਾ ਨਹੀਂ ਪਹਿਲਾਂ ਕਿੱਥੇ ਤੁਰ ਗਏ। ਇੱਥੇ ਕਈ ਫਕੀਰਾਂ ਦੀ ਝੰਡ ਲੱਥੀ, ਕਈ ਗਏ ਨੇ ਫੌੜੀਆਂ ਖਾਏ ਕਿਤੇ। ਮਤਲਬ ਇਹ ਸਾਡੀ ਜਿਹੜਾ ਹੈਗਾ ਵਿਰਾਸਤ, ਸਿੱਖ ਵਿਰਾਸਤ ਲਾ ਲਓ ਜਾਂ ਮਿਹਨਤਕਸ਼ ਲੋਕਾਂ ਦੀ ਵਿਰਾਸਤ ਲਾ ਲਓ, ਇਹ ਕਦੇ ਵੀ ਝੁਕਦੇ ਨਹੀਂਗੇ। ਹਮੇਸ਼ਾ ਹੀ ਜਿਹੜੀ ਰਾਜੇਸ਼ਾਹੀ ਹੈ ਇਹ ਜੁਰਮ ਕਰਦੀ ਹੈ। ਇਹ ਭਗਵੰਤ ਮਾਨ ਵੀ ਆਪਦਾ ਜ਼ੋਰ ਲਾ ਰਿਹਾ। ਉਹ ਵੈਸੇ ਆਪਦੇ ਆਪ ਨੂੰ ਕਿਸਾਨ ਦਾ ਜਾਂ ਮਾਸਟਰ ਦਾ ਪੁੱਤ ਦੱਸਦਾ ਹੈ, ਭਗਤ ਸਿੰਘ ਵਰਗੀ ਪੱਗ ਬੰਨ੍ਹਦਾ ਹੈ, ਉਹਨੂੰ ਐ ਨਹੀਂ ਪਤਾ ਹੀ ਭਗਤ ਸਿੰਘ ਕੌਣ ਸੀਗਾ। ਉਹ ਨਾਅਰਾ ਲਾਉਂਦਾ ਇਨਕਲਾਬ ਜਿੰਦਾਬਾਦ, ਲੋਕ ਕਹਿੰਦੇ ਜੀ ਭਗਤ ਸਿੰਘ ਦਾ ਨਾਅਰਾ ਲਾਉਂਦਾ, ਅਗਲੀ ਲਾਈਨ ਛੱਡ ਹੀ ਜਾਂਦਾ। ਉਹਨੂੰ ਕਹੋ ਵੀ ਸਾਮਰਾਜਵਾਦ ਮੁਰਦਾਬਾਦ ਕਹਿ ਕੇ ਵੇਖੇ ਇੱਕ ਵਾਰੀ।
ਬਿਲਕੁਲ ਬਿਲਕੁਲ। ਕਿਤੇ ਨਾ ਕਿਤੇ ਭਗਵੰਤ ਮਾਨ ਸਰਕਾਰ ਆ ਜਿਹੜੀ ਆਪਣੇ ਵਾਅਦਿਆਂ ਤੋਂ ਤਾਂ ਭੱਜੀ ਭੱਜੀ ਆ, ਪਰ ਇਹਨਾਂ ਦਿਨਾਂ 'ਚ ਹੁਣ ਬਜਟ ਪੇਸ਼ ਹੋਇਆ, ਬਜਟ ਨੂੰ ਲੈ ਕੇ ਕਿਸਾਨਾਂ ਲਈ ਕੋਈ ਕੁਝ ਲੈ ਕੇ ਆਈ ਹੈ ਕਿ ਨਹੀਂ ਬਜਟ ਦੇ ਵਿੱਚ?
ਦੇਖੋ ਜੀ, ਇਹਨਾਂ ਕੋਲ ਕਿਸਾਨਾਂ ਨੂੰ ਦੇਣ ਵਾਸਤੇ ਕੁਝ ਹੋਵੇ ਹੀ, ਇਹਨਾਂ ਦੀਆਂ ਨੀਤਾਂ ਹੀ ਮਾੜੀਆਂ। ਪਹਿਲਾਂ ਤਾਂ ਜਿਹੜਾ ਵੀ ਸਾਡੇ ਖਜ਼ਾਨੇ ਤੇ ਬੈਠਦਾ ਉਹਨੇ ਹਮੇਸ਼ਾ ਹੀ ਜਿਹੜਾ ਉਹ
ਭਗਵੰਤ ਮਾਨ ਸਰਕਾਰ ਕਹਿੰਦੀ ਸੀ ਅਸੀਂ ਬਦਲਾਅ ਲੈ ਕੇ ਆਵਾਂਗੇ, ਕੀ ਬਦਲਾਅ ਲੈ ਕੇ ਆਏ ਆ?
ਦੇਖੋ ਬਦਲਾਅ ਤੁਸੀਂ ਵੇਖ ਲਓ, ਰੋਜ਼ ਹਰੇਕ ਪੰਨੇ ਤੇ ਮਾਸਟਰਾਂ ਨੂੰ ਘੜੀਸਿਆ ਜਾ ਰਿਹਾ ਹੈ, ਗਰਭਵਤੀ ਔਰਤਾਂ ਨੂੰ ਘੜੀਸਿਆ ਜਾ ਰਿਹਾ ਹੈ, ਬੱਚਿਆਂ ਨੂੰ ਨਿੱਕੇ ਨਿੱਕਿਆਂ ਨੂੰ ਘੜੀਸਿਆ ਜਾ ਰਿਹਾ ਹੈ, ਸਟੂਡੈਂਟਾਂ ਨੂੰ ਘੜੀਸਿਆ ਜਾ ਰਿਹਾ ਹੈ। ਸਟੂਡੈਂਟਾਂ ਨੂੰ ਵਿਚਾਰਿਆਂ ਨੂੰ ਕਾਲਜਾਂ ਦੇ ਵਿੱਚ ਵੜਨ ਨਹੀਂ ਦਿੱਤਾ ਜਾਂਦਾ। ਇੱਥੇ ਗਵਰਨਮੈਂਟ ਕਾਲਜ ਮੁਕਤਸਰ ਦੀ ਗੱਲ ਹੀ ਕਰ ਲਓ ਤੁਸੀਂ। ਤਾਂ ਇਹ ਬਦਲਾਅ ਹਮੇਸ਼ਾ ਜਦੋਂ ਸਾਨੂੰ ਜਦੋਂ ਅਸੀਂ ਇਲੈਕਸ਼ਨ ਹੁੰਦੇ ਆ, ਲੋਕਾਂ ਨੂੰ ਵਹਿਮ ਭਰਮ ਚ ਪਾਉਣ ਵਾਸਤੇ ਇਸ ਤਰ੍ਹਾਂ ਦੀਆਂ ਗੱਲਾਂ ਉੱਭਰ ਕੇ ਸਾਹਮਣੇ ਆਉਂਦੀਆਂ। ਕਦੇ ਉਹ ਕਿਸੇ ਨੂੰ ਹਜ਼ਾਰ ਰੁਪਈਆ ਦੇਣ ਦੀ ਗੱਲ ਕਰਦੇ ਆ, ਕਦੇ ਉਹ ਕਿਸੇ ਦੇ ਪੰਦਰਾਂ ਲੱਖ ਰੁਪਈਆ ਖਾਤਿਆਂ 'ਚ ਪਾਉਣ ਦੀਆਂ ਗੱਲਾਂ ਕਰਦੇ ਹੈਗੇ। ਜੋ ਵੀ ਹੈਗੇ, ਮਤਲਬ ਬੇਸ਼ੱਕ ਉਹ ਭਗਵੰਤ ਮਾਨ ਹੋਵੇ ਜਾਂ ਉਹ ਕੋਈ ਸੈਂਟਰ ਦਾ ਬੰਦਾ ਹੋਵੇ ਨਾ, ਤਾਂ ਇਹਨਾਂ ਨੇ ਆਪਦੀ ਸੱਤਾ ਦੇ ਵਿੱਚ ਆਉਣ ਵਾਸਤੇ ਹਰੇਕ ਤਰ੍ਹਾਂ ਦਾ ਝੂਠ ਬੋਲਣਾ ਹੁੰਦਾ। ਤੇ ਜਿਹੜਾ ਸਾਡਾ ਭਗਵੰਤ ਮਾਨ ਹੈ, ਇਹ ਤਾਂ ਪਹਿਲਾਂ ਤੋਂ ਕਮੇਡੀ ਹੈ, ਇਹਨੂੰ ਤਾਂ ਝੂਠ ਬੋਲਣ ਦਾ ਜਿਹੜਾ ਹੈਗਾ ਬੜਾ ਤਜਰਬਾ ਹੈਗਾ। ਅਸੀਂ ਇਹਨੂੰ ਇਹਦੀ ਤਾਂ ਦਾਦ ਦਿੰਦੇ ਹਾਂ, ਬੜਾ ਸੋਹਣਾ ਝੂਠ ਬੋਲ ਲੈਂਦਾ ਹੈਗਾ। ਪਰ ਇਹਨੂੰ ਜਿਹੜਾ ਹੈਗਾ ਇਹ ਜੱਟ ਦਾ ਪੁੱਤ ਕਹਿੰਦਾ ਸੀ ਮੈਂ ਆਪਦੇ ਆਪ ਨੂੰ ਕਿਸਾਨ ਦਾ ਪੁੱਤ ਹਾਂ, ਇਹਨੂੰ ਕਿਸਾਨ ਦਾ ਪੁੱਤ ਬਣ ਕੇ ਰਹਿਣਾ ਚਾਹੀਦਾ ਸੀਗਾ, ਸ਼ਾਇਦ ਕੁਝ ਸਮਾਂ ਘਟ ਜਾਂਦਾ। ਪਰ ਇਹਨਾਂ ਨੇ ਸਾਡੇ ਉਹ ਬਾਦਲਕਿਆਂ ਨੂੰ, ਸਾਡੇ ਕਾਂਗਰਸੀਆਂ ਨੂੰ, ਉਹ ਇੱਕ ਕਹਾਣੀ ਸੀਗੀ ਨਾ ਕਿ ਰਾਜੇ ਦਾ ਪੁੱਤ ਮਰ ਗਿਆ ਸੀਗਾ ਤੇ ਉਹ ਰਾਜਾ ਬੜਾ ਗੰਦਾ ਹੁੰਦਾ ਸੀ, ਪਰ ਉਹ ਰਾਜੇ ਨੇ ਕਿਹਾ ਸੀ ਕਿ ਪੁੱਤ ਮੈਨੂੰ ਚੰਗਾ ਕੁਹਾ ਦੀਂ। ਉਹ ਜਿਹੜੀਆਂ ਸੀ ਕਬਰਾਂ ਪੱਟ ਕੇ ਨਾ ਮੁਰਦਿਆਂ ਦੇ ਮੂੰਹ ਚੋਂ ਪੈਸੇ ਜੋ ਪਾਉਂਦੇ ਸੀ ਉਹ ਕੱਢਣ ਲੱਗ ਗਿਆ, ਤੇ ਉਹ ਲੋਕ ਕਹਿੰਦੇ ਯਾਰ ਇਹਦੇ ਨਾਲੋਂ ਤਾਂ ਰਾਜਾ ਹੀ ਚੰਗਾ ਸੀ। ਤੇ ਇਹਨਾਂ ਨੇ ਜਿਹੜਾ ਸੀਗਾ ਬਾਦਲਕਿਆਂ ਨੂੰ, ਹੋਰ ਲੋਕਾਂ ਨੂੰ ਜਿਹੜਾ ਚੰਗਾ ਕੁਹਾ।
ਠੀਕ ਹੈ ਜੀ। ਇਹ ਸਨ ਬਲਵਿੰਦਰ ਸਿੰਘ ਥਾਂਦੇ ਵਾਲਾ ਕਿਸਾਨ ਆਗੂ, ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਇਹਨਾਂ ਨੇ ਕੀਮਤੀ ਸਮਾਂ Aad Sach Tv ਨੂੰ ਦਿੱਤਾ। ਮੈਂ ਤੁਹਾਡਾ ਆਪਣਾ ਰਾਜਵਿੰਦਰ ਖੋਖਰ।